ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਪਿੰਡ ਝੋਟੀ ਵਾਲੇ ਦੇ ਵਿੱਚ। ਝੋਟੀ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਘੁਗਿਆਣੇ ਦਾ, ਜਿਸ ਦਾ ਮਿੱਤਰੋ ਘਰੇਲੂ ਪਰਿਵਾਰ ਬਾਈ ਝੋਟੀ ਬੱਕਲ। ਇਹ ਝੋਟੀ
ਕੋਈ ਡਰਦੀ
ਆਪਾਂ ਕਰਕੇ ਆਪਾਂ ਇਹਨੂੰ ਤੋਰਦੇ ਨਹੀਂ ਤੇ ਖੋਲੀ ਤੇ ਤੁਹਾਨੂੰ ਦਰਸ਼ਨ ਕਰਵਾ ਸੂਆ ਕੱਚੀ ਆ ਕੀ ਬਾਈ ਹੁਣੀ ਸਾਰੀ ਜਾਣਕਾਰੀ ਬਾਈ ਜੀ।
ਠੀਕ ਹੈ ਜੀ।
ਬਾਰ ਬਾਈ ਚਲੋ ਸ਼ੁਕਰ ਬਾ। ਨਾਮ ਦੀ ਵੀਰੇ ਕਿਤੇ?
ਨਾਮ ਬੋਹੜ ਸਿੰਘ।
ਬੋਹੜ ਘਰ ਕਿਹੜੇ ਪਾਸੇ ਆਪਣਾ?
ਚੱਕੀ ਲੱਗੀ
ਮੁੜਦੀ।
ਕਿਸੇ ਕੋਲ ਲੋਕ ਵਾਲੀ ਗਲੀ
ਤੇ ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਕੀ ਪੁੱਛ ਕੇ ਆ ਜਾਵੇ ਅਗਲਾ।
ਪੁੱਛ ਕੇ ਬੋਹੜ ਮਿਸਤਰੀ ਤੋਂ ਪੁੱਛ।
ਹੁਣ ਮਿਸਤਰੀ।
ਠੀਕ ਹੈ।
ਅੱਛਾ ਝੋਟੀ ਵੇਚਣੀ ਇੱਕ ਆਪਾਂ ਹਨਾ?
ਬੋਹੜ ਬਾਈ, ਇੱਕ ਕਿੰਨਵਾਂ ਸੂਆ ਸੂੰਦੀ, ਦੂਜਾ ਸੂਆ ਸੂਣ ਕਿੰਨੇ ਦਿਨ ਪਏ ਜਾਂਦੇ ਹਜੇ ਬਾਈ?
ਇਹ ਤੀਹ ਤਰੀਕ ਨੂੰ ਦਿਨ ਪੂਰੇ।
ਤੀਹ
ਤੀਹ ਨੂੰ ਦਿਨ ਪੂਰੇ ਆ, ਛੱਬੀ ਤਰੀਕ ਨੂੰ ਲਾਈ ਜਾਂਦੇ, ਪੱਚੀ ਛੱਬੀ ਨੂੰ। ਕਹਿਣ ਤੋਂ ਬਾਅਦ ਕੱਚੀ ਗੱਲ ਗਏ ਯਾਰ, ਲੈ ਜਾਣੇ ਨੇ ਟੋਰਾਂ ਨਾਲ ਬਣਦੀ ਗੱਲ। ਅੱਛਾ, ਟੀਕਾ ਹੀ ਭਰਾਇਆ ਕਿ ਸਾਹਣ ਤੇ ਕਰੋ?
ਨਹੀਂ ਜੀ, ਡਾਇਰੈਕਟ ਕਰੋ।
ਤੇ ਚੰਗਾ ਵਸਾ।
ਐਮ ਉਨੱਤੀ ਦੇ ਬੱਚੇ ਤੋਂ।
ਐਮ ਉਨੱਤੀ
ਦੇ ਬੱਚੇ ਤੋਂ, ਠੀਕ ਹੈ। ਅੱਛਾ, ਦੁੱਧ ਕਿੰਨਾ ਦੇ ਗਈ ਸੀ ਪਹਿਲੇ ਸੂਏ ਪਈ ਇਹ?
ਦੁੱਧ ਦਾ ਜੀ ਦਸ ਕਿਲੋ ਸੀਗਾ।
ਦਸ ਕਿਲੋ, ਠੀਕ ਹੈ ਬਾਈ। ਤੇ ਇਹਦਾ ਕੀ ਰੇਟ
ਰੱਖਿਆ ਬਾਈ?
ਰੇਟ ਦਾ
ਮਾਨ ਤਾਨ ਵਿੱਚ ਵੀਰੇ ਕਰ ਦਿਆਂਗੇ।
ਕੋਈ ਹੋਰ ਚਾਰ ਹਜ਼ਾਰ
ਠੀਕ ਹੈ, ਠੀਕ ਹੈ ਬਾਈ। ਲੈ ਵੀ ਮਿੱਤਰੋ, ਬਾਈ ਦੀ ਗੱਲ ਆ,
ਝੋਟੀ ਟਿਕਾਣੇ ਦੀ ਬਹੁਤ
ਕਰਮ ਵਾਲੀ ਸੋਨਾ ਨੇ
ਸੂਆ ਬਾਈ ਬਾਈ ਦੀ ਹੋਣੀ ਕਹਿੰਦੇ।
ਹਾਂ ਮਿੱਤਰੋ, ਠੀਕ ਹੈ ਜੀ।
ਉਹ ਵੀ ਬਾਈ
ਹਾਂ, ਤਿੰਨ ਤਿੰਨ ਲਿਆਏ ਸੀ ਅਸੀਂ, ਇੱਕ ਬਾਈ ਲਿਆਇਆ ਸੀ।
ਇਹ ਠੀਕ ਹੈ, ਪੂਰੀ ਲੈ ਕੇ ਆਏ ਬਾਈ ਹਨਾ?
ਹਾਂਜੀ,
ਹੂੰ, ਠੀਕ ਹੈ। ਅੱਛਾ, ਇਹਨੇ ਮੈਨੂੰ ਐਂ ਦੱਸੀ ਦੁੱਧ ਕਿੰਨਾ ਟਾਈਮ ਪਿਆ ਤੇ ਮਿਲ ਗਈ ਸੱਤ ਸਾਢੇ ਸੱਤ ਮਹੀਨੇ?
ਹਾਂ, ਸਾਡੇ
ਬਾਈ ਐਤਕੀ ਫਿਰ ਐਮ ਉਨੱਤੀ ਦੇ ਬੱਚਾ ਤੁਹਾਡੇ ਉਹਦੇ ਤੋਂ ਡਾਇਰੈਕਟ ਕ੍ਰੋਸਿੰਗ ਹੈ। ਠੀਕ ਹੈ ਵੀਰੇ। ਹੁਣ ਜੇ ਕੋਈ ਘਰੇ ਰੱਖਣ ਭਰਾ ਲੈ ਜਾਵੇ, ਲਾਂਭੇ ਵਾਲੀ ਸ਼ਿਕਾਇਤ ਤਾਂ ਨਹੀਂ ਹੈਗੀ?
ਨਹੀਂ ਜੀ, ਨਹੀਂ।
ਠੀਕ ਹੈ ਵੱਡੇ ਬਾਈ। ਲੈ ਵੀ ਮਿੱਤਰੋ, ਜਿਹੜੇ ਭਰਾ ਨੂੰ ਚਾਹੀਦੀ ਆ ਘਰੇ ਸੂਆ ਸੂੰਦੀ ਆ, ਆਮ ਘਰੋਂ ਮਿਲ ਜੂਗੀ ਤੁਹਾਨੂੰ ਬਾਈ। ਹੁਣ ਮਿਸਤਰੀ ਦਾ ਘਰ ਪੁੱਛ ਕੇ
ਰੋਟੀ ਵਾਲੇ ਦੀ
ਤੇ ਕੋਲੇ ਦੂਜਾ ਸੂਆ ਕਰਾਣਾ ਵਾ ਟਿਕਾਣਾ ਵਾ।
ਕਿਉਂਕਿ ਉਹ ਬਾਈ ਹੁਣਾਂ ਨੇ ਕੱਟੀਆਂ ਦੇ ਵਿੱਚੋਂ ਲਿਆਂਦੇ ਸੀ।
ਹਰਿਆਣੇ ਬਾਈ ਬਾਈ ਪਿੰਡ ਪੱਚੀ ਤੀਹ ਕੱਟੀਆਂ ਸੀ। ਵੀਰੇ ਜਗਜੀਤ ਬਾਈ ਨੇ ਵੀਡੀਓ ਪਾਈ ਹੋਈ ਸੀ, ਉਹਨਾਂ ਵਿੱਚੋਂ ਜਦੋਂ ਇਹ ਕੱਟੀਆਂ ਵਾਇਰਲ ਹੋਈਆਂ ਤਾਂ ਚਰਚਾ ਦਾ ਵਿਸ਼ਾ ਬਣੀਆਂ ਸੀ। ਕਾਫੀ ਕੱਟੀਆਂ ਉਹ ਜਿਹੜੀਆਂ ਸੇਲ ਕੀਤੀਆਂ ਸੀ ਬਾਈ ਹੁਣਾਂ ਨੇ।
ਤੇ ਉਹਨਾਂ ਭਰਾਵਾਂ ਦੇ ਕੋਲੋਂ ਇਹ ਕੱਟੀ ਹੋਈ ਆ ਵੀ।
ਕਿੰਨਾ ਆ ਗਿਆ?
ਸਤਾਸੀ ਜ਼ੀਰੋ ਇਕਾਹਠ।
ਇੱਕ ਵਾਰੀ ਹੋਰ ਬੋਲ ਦੀ ਵੀਰੇ।
ਚੁਰਾਨਵੇਂ ਛੇ ਸੰਤਾਲੀ ਸਤਾਸੀ ਜ਼ੀਰੋ ਇਕਾਹਠ।
ਜੀ।
ਠੀਕ ਆ ਬਾਈ, ਇਹ ਨੰਬਰ ਤੇ ਕਰ ਲਿਓ ਵੀਰੇ ਰਾਬਤਾ ਕਰ ਮਿੱਤਰੋ, ਫਰੀਦਕੋਟ।
ਇਸ ਵੀਰੇ ਨਾਲ ਰਾਬਤਾ ਕਰ ਮਿੱਤਰੋ, ਪਿੰਡ ਝੋਟੀ ਵਾਲਾ।